ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਯੁਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਇੱਕ ਮੇਨ ਜੇਕਰ ਆਪਾਂ ਬਿਗ ਫਿਸ਼ ਕਹਿ ਸਕਦੇ ਆ ਵੱਡੀ ਮੱਛੀ ਡਰੱਗ ਟ੍ਰੇਡ ਦੀ 5 ਕਿਲੋ 25 ਗ੍ਰਾਮ ਹਿਰੋਇਨ ਨਾਲ ਅਰੈਸਟ ਹੋਇਆ ਰਾਜਪਾਲ ਚੜ੍ਹਤ ਦਾ ਰਹਿਣ ਵਾਲਾ ਉਹਦੇ ਖਿਲਾਫ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਉਦੇਚ ਜਿਹੜਾ ਹੈਗਾ ਮਕਬੂਲਪੁਰਾ ਥਾਣੇ ਤੇ ਪਿਸਤਲ ਵੀ ਤੋਂ ਮਿਲਿਆ ਸੀ ਔਰ ਬਟਾਲੇ ਦੇ ਇੱਕ ਕੇਸ ਦੇ ਵਿੱਚ ਵੀ ਵਾਂਟਡ ਹੈ ਜਿਹਦੇ ਵਿੱਚ ਡਰੋਨ ਤੇ 10 ਕਿਲੋ ਦੀ ਰਿਕਵਰੀ ਤੇ ਸਾਥੀਆਂ ਤੋਂ ਹੋਈ ਸੀ ਇਹਦੇ ਵਿੱਚ ਜਿਹੜੀ ਮੇਨ ਇੰਪੋਰਟੈਂਟ ਗੱਲ ਹੈ ਕਿ ਪਹਿਲਾਂ ਐਸਐਚਓ ਛਾਟਾ ਵੱਲੋਂ ਜਿਹੜਾ ਲੱਕੀ ਨਾਮ ਦਾ ਇੱਕ ਬੰਦਾ ਹੈ ਉਹ ਤੋਂ 3 ਕਿਲੋ 154 ਗ੍ਰਾਮ ਹੀਰੋਇਨ ਪੰਨਿਆਦੋ ਦਾ ਫੜੀ ਗਈ ਸੀ ਤੇ ਨਾਲ ਕੁਝ ਡਰਗ ਮੰਨੀ ਸੀਗੀ ਇਹ ਅੱਠ ਅੱਠ ਦੀ ਗੱਲ ਹੈ ਉਸ ਤੋਂ ਬਾਅਦ ਉਹਦੇ 'ਚ ਇਹ ਜਿਹੜਾ ਰਾਜਪਾਲ ਇਹ ਫਿਗਰ ਹੋਇਆ ਉਸ ਇਨਵੈਸਟੀਗੇਸ਼ਨ ਦੇ ਵਿੱਚ 19 ਦਸੰਬਰ ਨੂੰ ਗ੍ਰਿਫਤਾਰ ਕਰਕੇ ਤੋਂ 5 ਕਿਲੋ ਤੇ 25 ਗ੍ਰਾਮ ਜਿਹੜੀ ਰਿਕਵਰ ਕੀਤੀ ਗਈ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹਦੇ ਕ੍ਰਾਸ ਬਾਰਡਰ ਸਮੱਗਲਰਜ਼ ਨਾਲ ਕਾਫੀ ਲਿੰਕ ਨੇ ਔਰ ਡੇਰਾ ਬਾਬਾ ਨਾਨਕ ਸੈਕਟਰ ਜਿਹੜਾ ਉਹਨੂੰ ਇਹ ਯੂਜ਼ ਕਰ ਰਹੇ ਸੀਗੇ ਉਕੇ ਦੇ ਖਿਲਾਫ ਜਿਹੜਾ ਡੇਰਾ ਪਾਪਾ ਨਾਨਕ ਥਾਣੇ ਦੇ ਵਿੱਚ ਪਹਿਲਾਂ ਵੀ ਪਰਚਾ ਹੈਗਾ ਜਿਹੜਾ ਐਫ ਆਈ ਆਰ ਨੰਬਰ 143/25 ਉਹਦੇ 10 ਕਿਲੋ ਹਿਰੋਇਨ ਤੇ 에어ਕਰਾਫਟ ਐਕਟ ਵੀ ਡਰੋਨ ਦਾ ਲੱਗਿਆ ਹੋਇਆ ਹੈ ਦੂਜੀ ਇੰਪੋਰਟੈਂਟ ਗੱਲ ਇਹ ਹੈ ਕਿ ਬੜਾ ਛਾਤਰ ਬੰਦਾ ਹੈ ਤੇ ਜਿਹੜੀ ਇੱਕ ਕਨਸਾਈਨਮੈਂਟs ਇਧਰ ਉਧਰ ਦਾ ਕੰਮ ਕਰਦਾ ਸੀਗਾ ਉਹ ਝੋਲਿਆਂ ਦੇ ਵਿੱਚ ਬੈਗਸ ਦੇ ਵਿੱਚ ਕੱਪੜੇ-ਕੁਪੜੇ ਉੱਪਰ ਪਾ ਕੇ ਜਿਵੇਂ ਵੀ ਅਲੱਗ-ਅਲੱਗ ਬੱਸ ਸਟੈਂਡਾਂ ਤੋਂ ਤੇ ਹੋਰ ਜਿਵੇਂ ਜਲੰਧਰ ਲੁਧਿਆਣਾ ਇਸ ਰਿਚ ਸਪਲਾਈ ਦੀ ਗੱਲ ਇਹਦੀ ਪੁਛਗਿੱਛ ਸਾਹਮਣੇ ਆਈ ਹੈ। ਔਰ ਮੇਨ ਗੱਲ ਇਹਦੇ ਵਿੱਚ ਇਹ ਹੈ ਕਿ ਪਿਛਲੇ ਮੇਰੇ ਖਿਆਲ ਤਕਰੀਬਨ 4-5 ਮਹੀਨੇ ਤੋਂ ਕਾਫੀ ਐਕਟਿਵ ਰਿਹਾ ਹੈ ਔਰ ਇਹਦੀ ਪੁਛਗਿੱਛ ਤੋਂ ਇਹ ਪਤਾ ਲੱਗਿਆ ਕਿ ਕਾਫੀ ਅਸਾਈਨਮੈਂਟਸ ਇਹਨੇ ਉਤੋ ਚੁੱਕੀਆਂ ਉਸੇ ਸੈਕਟਰ ਤੋਂ ਇਹ ਅੱਗੇ ਡਿਸਟ੍ਰਿਬਿਊਟ ਕੀਤੀਆਂ। ਇਸ ਕੇਸ 'ਚ ਇੱਕ ਲੋਕਲ ਬੰਦਾ ਸੀ ਕੱਲ ਫੇਰ ਹੋਰ ਅਰੈਸਟ ਕੀਤਾ ਉਹਦੀ ਵੀ ਪੁਛਗਿੱਛ ਚੱਲ ਰਹੀ ਹੈ। ਉਹ ਤੋਂ ਅੱਗੇ ਉਸ ਬੰਦੇ ਹੋਰ ਨਾਮਜ਼ਦ ਹੋਏ ਨੇ ਬਹੁਤ ਜਲਦੀ ਉਹ ਵੀ ਗ੍ਰਿਫਤਾਰ ਹੋਣਗੇ ਉਹਨਾਂ ਕੋ ਵੀ ਕਾਫੀ ਕਨਸਾਈਨਮੈਂਟਸ ਹੋਣ ਦੀ ਆਸ ਹੈ ਬਿਕੋਜ਼ ਵੱਡੇ ਲੈਵਲ ਦਾ ਕਮ ਸਮੱਗਲਿੰਗ ਦਾ ਹੋ ਰਿਹਾ ਸੀਗਾ ਇਹਨੂੰ ਇੱਕ ਆਪਾਂ ਇੱਕ ਵੱਡਾ ਨਾਰਕੋ ਕਾਟਲ ਕਹਿ ਸਕਦੇ ਹਾਂ ਔਰ ਰਾਜਪਾਲ ਦੀ ਜਿਹੜੀ ਉਮਰ ਹੈ ਤਕਰੀਬਨ 20 ਸਾਲ ਹੈ ਪਹਿਲਾਂ ਅਲੱਗ-ਅਲੱਗ ਸ਼ਿਪਯਾਰਡ ਦੇ ਵਿੱਚ ਜਨਾਇ ਤੇ ਮੁੰਬਈ ਦੇ ਵਿੱਚ ਕੰਮ ਕਰਦਾ ਰਿਹਾ 10ਵੀਂ ਪਾਸ ਹੈ ਜਿਵੇਂ ਮੈਂ ਤੁਹਾਨੂੰ ਪਹਿਲਾਂ ਤੁਹਾਨੂੰ ਦੱਸਿਆ ਕਿ ਇਦੇ ਖਿਲਾਫ ਇੱਕ ਅਰਜ਼ਾ ਦਰਜਾ ਮਕਬੂਲ ਪ੍ਰੋਇਜ 308 ਲੱਗੀ ਹੈ ਤੇ ਨਾਲ ਪੀ ਐਨ ਐਸ ਤੇ ਆਬਜੈਕਟ ਲਗਿਆ ਇਹਦੇ ਚ ਜਿਹੜੀ ਮੇਨ ਇਸ਼ੂ ਸਾਡਾ ਹੁਣ ਰਹਿੰਦਾ ਉਹ ਇਹਦੇ ਲਿੰਕੇजेस ਤੇ ਜਿਹੜੇ ਇੰਨੇ ਵੱਡੇ ਸਮਾਨ ਆਏ ਉਹ ਕਿੱਥੇ ਕਿੱਥੇ ਗਏ ਆ ਅਸਾਈਨਮੈਂਟਸ ਉਹਨਾਂ ਨੂੰ ਰਿਕਵਰ ਕਰਨਾ ਕੁਝ ਬੰਦੇ ਸਾਡੇ ਕੋਲ ਫਿਗਰ ਹੋ ਗਏ ਆ ਕੁਝ ਦੇ ਉੱਤੇ ਅਸੀਂ ਅਜੇ ਕੰਮ ਕਰ ਰਹੇ ਆ ਇਹਦਾ ਜੋ ਵੀ ਹਿਮਨੈਂਟ ਹੈ ਜਾਂ ਅ ਦੂਜਾ ਟੈਕਨੀਕਲੀ ਵੀ ਸਾਰਾ ਇਹਨੂੰ ਐਗਜ਼ਾਮਿਨ ਕੀਤਾ ਜਾ ਰਿਹਾ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਜਿਹਦੀ ਸੁਪਰਵੀਜ਼ਨ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਜੀ ਕਰ ਰਹੇ ਨੇ ਔਰ ਸ਼੍ਰੀਨ ਵਿਨੇਲਾ ਜੀ ਸਾਡੇ ਐਡੀਸੀਪੀ 2 ਸ਼ਿਵਦਰਸ਼ਨ ਐਸਪੀ ਸਾਹਿਬ ਤੇ ਇੰਸਪੈਕਟਰ ਵਿਨੋਦ ਕੁਮਾਰ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਪਹਿਲਾਂ ਵੀ ਅੱਛੀਆਂ ਰਿਕਵਰੀਆਂ ਕੀਤੀਆਂ ਔਰ ਹੁਣ ਵੀ ਇਹ ਅੱਛੀ ਰਿਕਵਰੀ ਹੈ ਸਰ ਟੋਟਲ ਕਿੰਨੇ ਇਹ ਕੋ ਟੋਟਲ ਅਜੇ ਨਹੀਂ ਆਪਾਂ ਕਹਿ ਸਕਦੇ ਇੱਕ ਬੰਦਾ ਕੱਲ ਵੀ ਫੜਿਆ ਲੋਕਲ ਉਹ ਥੋੜਾ ਅਗੇ ਡਿਸਟ੍ਰੀਬਿਊਟਰ ਟਾਈਪ ਬੰਦਾ ਇਹਦਾ ਚੇਲਾ ਜਿਹੜੇ ਜਿਆਦਾ ਮੇਨ ਬੰਦੇ ਇੱਕ ਪਹਿਲਾਂ ਫੜਿਆ ਗਿਆ ਸੀ ਡੇਰਾਪਾ ਮਨਾਨਕ ਦੋ ਬੰਦੇ ਹੋਰ ਬੜੇ ਇੰਪੋਰਟੈਂਟ ਦੇ ਸਾਹਮਣੇ ਆਏ ਉਹਨਾਂ ਤੇ ਅਸੀਂ ਵਰਕਰ ਸਰ ਤੁਸੀਂ ਕਿਹਾ ਮਹਿਜ 20 ਸਾਲ ਦੀ ਆਦੀ ਉਮਰ ਹੈ ਕਿੰਨੀ ਦੇਰ ਤੋਂ ਆ ਕੰਮ ਕਰ ਰਿਹਾ ਸੀ ਚਾਰ ਪੰਜ ਮਹੀਨੇ ਤੋਂ ਕਾਫੀ ਐਕਟਿਵ ਹੈ ਜੀ ਮੈਂ ਜਿਵੇਂ ਤੁਹਾਨੂੰ ਦੱਸਿਆ ਹੁਣਲੀ ਬੜਾ ਬੁੜੇ ਜੀ ਨੇ ਉਹਨਾਂ ਨਾਲ ਆ ਸਕੀ ਜੀ ਕੋਈ ਕਨਸਾਈਨਮੈਂਟਸ ਵੱਡੀਆਂ ਹੀ ਆਈਆਂ ਜੋ ਇਹਦੇ ਦੱਸਣ ਮੁਤਾਬਕ ਹੈ ਇਹ ਉਹ 79 ਟ੍ਰੇਸ ਕਰ ਰਹੇ ਵੀ ਕਿਹੜਾ ਬੰਦਾ ਲੈ ਕੇ ਕਿਹਨੂੰ ਦਿੱਤੀਆਂ ਉਹ ਕਿੰਨਾਂ ਦੇ ਵਿੱਚ ਹੀ ਆਈ ਹੈ ਤਾਂ ਉਸ ਕਰਕੇ ਉਹ ਇੰਪੋਰਟੈਂਟ ਹੋ ਜਾਂਦੀ ਹੈ ਜੀ ਯਾਰਸ ਕਰਦਾ ਜੀ ਜਿਹੜੇ ਲੀਕਸ ਬਣ ਗਏ ਇਹਨੂੰ ਲੱਗਾ ਗਿਆ ਜਾਂ ਵੀ ਆਇਆ ਕਿ ਕੋਈ ਪਤਾ ਕੀ ਹੈ ਤੁਹਾਨੂੰ ਪਤਾ ਹੀ ਹੈ ਵੀ ਜਿੱਦਾਂ ਹੁਣ ਇਹ ਆਪਣੇ ਬਾਰਡਰ ਦੇ ਉੱਤੇ ਬੈਠੇ ਲੋਕ ਪਾਕਿਸਤਾਨ ਨਾਲ ਸਵੋਲਰਸ ਦਾ ਜਿਵੇਂ ਪੁਰਾਣੀਆਂ ਪੁੱਛਗਿੱਛਾਂ ਜੀ ਵੀ ਆਇਆ ਆਪਣੇ ਇਨਵੈਸਟੀਗੇਸ਼ਨ ਚ ਵੀ ਆਇਆ ਹੈ ਇਹ ਰਾਪਟਾ ਹੋ ਜਾਂਦਾ ਸੋਸ਼ਲ ਮੀਡੀਆ ਰਾਹੀਂ ਕੋਈ ਨਾ ਕੋਈ ਦੱਸ ਪਾਉਂਦਾ ਜਦੋਂ ਆਪਾਂ ਕਿਸੇ ਰਸਤੇ ਦੇ ਉੱਤੇ ਤੁਰਦੇ ਆਂ ਤਾਂ ਕੋਈ ਨਾ ਕੋਈ ਰਸਤਾ ਅੱਗੇ ਕਿਉਂ ਅੱਗੇ ਲੱਭਦਾ ਰਹਿੰਦਾ ਜਦੋਂ ਸਾਡਾ ਲੱਗਦਾ ਕਿ ਇਸ ਰਾਹ ਤੇ ਤੁਰ ਰਹੇ ਆਂ ਹਾਂ ਜੀ ਸਰ ਇਹਦਾ ਕੋਈ ਅਸਲ ਮ ਗੋਡ ਫਾਦਰ ਵੀ ਜਾਂ ਲਗਾ ਹੋਵੇ ਦੀ ਹੈ ਨਹੀਂ ਉਹ ਲੱਗੇ ਹੋਏ ਆ ਜੀ ਪਾਕਿਸਤਾਨ ਦੇ ਤੋਂ ਹੀ ਮੰਗਾ ਰਿਆ ਪਰ ਇੰਟਰਸਟਿੰਗ ਗੱਲ ਇਹ ਆ ਰਹੀ ਹੈ ਕਿ ਇੱਕੋ ਸੈਕਟਰ بار بار ਯੂਜ਼ ਹੋ ਰਿਹਾ ਨਾ ਅੰਮ੍ਰਿਤਸਰ ਜਾਂ ਤਰਨਤਾਰਨ ਦਾ ਜਿਵੇਂ ਆਪਾਂ ਪਹਿਲਾਂ ਆ ਰਿਹਾ ਐ ਕਿ ਡੇਰੇ ਬਾਬਾ ਨਾਨਕ ਸੈਕਟਰ ਨੂੰ ਹੀ ਜ਼ਿਆਦਾ ਇਹਦੇ ਇਨਵੈਸਟੀਗੇਸ਼ਨ ਚ ਉਹ ਸਾਹਮਣੇ ਆਈਆਂ ਚੀਜ਼ਾਂ ਦੀ ਵਾਪਸ ਕਰਨ ਦਾ ਸੀ ਜੋ ਤੁਸੀਂ ਹੈ ਹੋਰ ਕਿਸੇ ਨੂੰ ਉੱਤੇ ਰਖਿਆ ਸੀ ਅੱਗੇ ਆਪ ਵੀ ਜਾਂਦੇ ਰਹੇ ਜੀ ਉਹ ਅੱਗੇ ਵੀ ਡਿਸਟ੍ਰਿਬਿਊਸ਼ਨ ਦਾ ਕੰਮ ਕੁਮ ਤੁਹਾਨੂੰ ਜਿਵੇਂ ਦੱਸਿਆ ਕਿ ਨਾਲ ਦਾ ਬੰਦਾ ਫੜਿਆ ਗਿਆ 10 ਕਿਲੋ ਉਹ ਵੀ ਬੜੀ ਵੱਡੀ ਰਿਕਵਰੀ ਹੈ ਜੇ ਆਪਾਂ ਦੇਖੀਏ ਤੇ ਉਸ ਤੋਂ ਇਲਾਵਾ ਜਿਹੜੇ ਹੁਣ ਬੰਦੇ ਭੱਜੇ ਹੋਏ ਆ ਉਹਨਾਂ ਦੇ ਉੱਤੇ ਵੀ ਸਾਨੂੰ ਕਾਫੀ ਹੈਗਾ ਕਿ ਵੱਡੀ ਕਨਸਾਈਨਮੈਂਟ ਉਹਨੂੰ ਦਿੱਤੀ ਗਈ ਹੈ ਸਰ ਪਾਕਿਸਤਾਨ ਹੈਂਡਲਰ ਕੀ ਦਾ ਨਾਮ ਸਾਹਮਣੇ ਆ ਉਹ ਨਹੀਂ ਹੈ ਜੀ ਆ ਜੀ ਉਹ ਕਰ ਰਹੇ ਆ ਉਹ ਬੇਸਿਕਲੀ ਨਾਮ ਤਾਂ ਕੋਈ ਵੀ ਬਣਾ ਲੈਂਦੇ ਆ ਜੀ ਅਸੀਂ ਚਾਹੁੰਦੇ ਵੀ ਔਥੈਂਟਿਕ ਹੋ ਜੇ ਫੇਰ ਹੀ ਗੱਲ ਸ਼ੇਅਰ ਕੀਤੀ ਜਾਵੇ ਉਹ ਤਾਂ ਨਿਕਨੇਮ ਕੋਈ ਆਪਣਾ ਠੂਠਾ ਸੱਚਾ ਜਿਹਾ ਰੱਖ ਲੈਂਦੇ ਆ ਉਹਦੇ ਕਰਕੇ ਉਹ ਅਸੀਂ ਕਰ ਰਹੇ ਹਾਂ ਤੇ ਹੋ ਜਾਏਗਾ ਜਲਦੀ ਸਾਨੂੰ ਕਲੀਅਰ ਸਰ ਹਰ ਵਾਰ ਕਿੰਦਾ ਦਾ ਰਸ ਨਾ ਪਰ ਨਾਰਮਲੀ ਹੈ ਮਤਲਬ ਉਹ ਜਿਆਦਾ ਠੀਕ ਹੈ ਮਤਲਬ ਜੇ ਆਪਾਂ ਕਹੀਏ ਬਹੁਤ ਜਿਆਦਾ ਹਾਈ ਫਾਈ ਨਹੀਂ ਹੈ ਜੇ ਪਰ ਪੈਸੇ ਉਸ ਪੰਜ ਸਾਲ 7 ਮਹੀਨਿਆਂ ਚ ਚੰਗੇ ਕਮਾਏ ਸਰ ਲਗਾਤਾਰ ਛੋਟੀਆਂ ਉਹਨਾਂ ਦੇ ਜਿਹੜੇ ਬੱਚੇ ਆਉਣੇ ਇਨਾਂ ਕਿਸਾਨ ਦੇ ਸਾਬ ਦੇ ਆ ਰਹੇ ਆ ਆਪਾਂ ਉਹ ਧਿਆਨ ਕੋ ਸਾਬ ਦੇ ਆ ਰਹੇ ਆ ਦੇਖੋ ਮੈਂ ਤਾਂ ਹਮੇਸ਼ਾ ਬੱਚਿਆਂ ਨੂੰ ਤੁਹਾਡੇ ਰਾਹੀਂ ਜਰੂਰ ਬੇਨਤੀ ਕਰਦਾ ਕਿ ਦੇਖੋ ਆਪਣੀ ਮਿਹਨਤ ਦੀ ਕਮਾਈ ਕਰੋ ਉਹਦੇ ਰਾਹੀਂ ਬਰਕਤ ਹੈ ਔਰ ਇਹਨਾਂ ਝੂਠੇ ਜਿਹੜੇ ਖੁਆਬ ਨੇ ਮੈਂ ਇਹਨਾਂ ਨੂੰ ਕਹੂੰਗਾ ਜਾਂ ਝੂਠੀਆਂ ਇਲਿਊਜ਼ਨਸ ਜਿਹੜੀਆਂ ਹੁੰਦੀਆਂ ਕਿ ਪਤਾ ਨਹੀਂ ਸਾਨੂੰ ਅੱਜ ਹੀ ਰਾਤ ਅਮੀਰ ਕਰ ਦੂਗੀ ਇਹ ਚੀਜ਼ ਇਹ ਉਦੋਂ ਮਾੜੀ ਚੀਜ਼ ਥੋੜੀ ਦੇਰ ਵਾਸਤੇ ਚੰਗੀ ਲੱਗਦੀ ਪਰਦਾ ਇਨਜਾਮ ਤੁਸੀਂ ਦੇਖੋ ਆਲਟੀਮੇਟਲੀ ਜੇਲ੍ਹ ਚ ਜਾਂਦਾ ਤੇ ਕਨਵੈਕਸ਼ਨ ਹੁੰਦੀ ਹੈ ਐਨੀ ਹੈਵੀ ਰਿਕਵਰੀ ਦੇ ਵਿੱਚ ਬੰਦਾ ਆਮ ਤੌਰ ਤੇ ਕਨਵਿਕਟ ਹੋ ਜਾਂਦੇ ਹਾਂ ਹਾਂਜੀ ਰਿਮਾਂਡ ਤੇ ਚੱਲ ਰਿਹਾ ਜੀ ਸਾਡੇ ਕੋਲ ਮੇਰੇ ਖਿਆਲ ਨਾਲ ਸਾਡੇ ਕੋਲ ਜੀ ਚਾਰ ਦਿਨ ਦਾ ਹੈਗਾ ਜੀ ਸਰ ਇਹਦੇ ਜਿਹਨੇ ਬੁਲਕੀ ਜਿਹਨੇ ਕਿਹਾ ਆਪਣੇ 3 ਸਾਲ ਹੋ ਪਏ ਤਾਂ ਹੋ ਸਕਦਾ ਇਹਨੇ ਅਨ ਡਿਫਰੈਂਟ ਏजेस ਦੇ ਹੈਗੇ ਜਿਵੇਂ ਲक्की ਵੀ ਲक्की ਦੀ ਉਮਰ 19-20 ਸਾਲ ਦਾ ਹੀ ਸੀ ਲੱਕੀ ਵੀ ਜਿਹੜਾ ਪਹਿਲਾਂ ਜਿੱਤੋ 3 ਕਿਲੋ ਫੜੀ ਗਈ ਸੀ ਆਪਾਂ ਤੁਹਾਡਾ ਵੀ ਸ਼ੇਅਰ ਕੀਤਾ ਸੀ ਉਹਨੂੰ ਥੈਂਕ ਯੂ